ਦੇਖੋ, ਅੱਜ ਅਸੀਂ ਖੜੇ ਆ ਬਜਾਜਾਂ ਚੌਂਕ ਦੇ ਵਿੱਚ, ਜਿਹੜੀ ਮੰਡੀ ਆ ਬਜਾਜਾਂ ਮੰਡੀ, ਭੱਠੇ ਵਾਲੀ ਮੰਡੀ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਬਹੁਤ ਦਿਨਾਂ ਦੇ ਉੱਤੋਂ ਇਹ ਜਿਹੜਾ ਮਾਲ ਆ, ਨਾ ਤਾਂ ਲਿਫਟਿੰਗ ਹੋ ਰਹੀ ਸੀ, ਨਾ ਪਰਚੇਜ ਪੈ ਰਹੀ ਸੀ। ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਕਪੂਰਥਲੇ ਜ਼ਿਲ੍ਹੇ ਦੀ ਇਹ ਲਾਸਟ ਮੰਡੀ ਆ ਜਲੰਧਰ ਜ਼ਿਲ੍ਹੇ ਵੱਲ, ਤੇ ਇਸ ਨੂੰ ਇੱਕ ਵੀ ਸੈਲਰ ਜਿਹੜਾ ਪ੍ਰੋਪਰ ਤੌਰ ਤੇ ਅਲਾਟ ਨਹੀਂ ਕੀਤਾ ਹੋਇਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ 4-5 ਲੱਖ ਕੱਟੇ ਦੀ ਮੰਡੀ ਹੋਵੇ ਤੇ ਇਹਨੂੰ ਅਸਲ ਤੌਰ ਤੇ ਕੋਈ ਵੀ ਸੈਲਰ ਨਾ ਅਲਾਟ ਹੋਇਆ ਹੋਵੇ, ਬੜੇ ਦੁੱਖ ਦੀ ਗੱਲ ਆ। ਦੇਖੋ, ਆਰਓ ਲਾ ਕੇ ਜੇਕਰ ਮਾਲ ਚੱਕਿਆ ਜਾਂਦਾ, 2 ਮੈਟ੍ਰਿਕ ਟਨ ਜਾਂ 3 ਮੈਟ੍ਰਿਕ ਟਨ ਦਾ ਆਰਓ ਲਾ ਕੇ, ਉਹ ਮੰਡੀ ਦੇ ਵਿੱਚੋਂ ਪੂਰਨ ਤੌਰ ਤੇ ਮਾਲ ਚੱਕਣ ਦੇ ਵਿੱਚ ਬਹੁਤ ਵੱਡੀ ਦਿੱਕਤ ਆਵੇਗੀ। ਅਸੀਂ ਪਹਿਲਾਂ ਤੇ ਡੀਐਫਐਸਓ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਕਿਸੇ ਨਾ ਕਿਸੇ ਮੰਡੀ ਨੂੰ ਸੈਲਰ ਦੇ ਨਾਲ, ਇੱਥੇ ਲੋਕਲ ਸੈਲਰ ਨਾਲ ਜੋੜਿਆ ਜਾਵੇ, ਜਿੱਥੋਂ ਇਹਦੀ ਲਗਾਤਾਰ ਲਿਫਟਿੰਗ ਹੋਵੇ। ਦੂਜਾ ਸਾਡਾ ਮੈਟਰ ਇਹ ਸੀਗਾ ਕਿ ਬਹੁਤ ਦਿਨਾਂ ਤੋਂ ਝੋਨਾ ਤੋਲਿਆ ਪਿਆ ਕਿ ਆੜ੍ਹਤੀਏ ਜਿਹੜੇ ਆ ਉਹ ਪਰਚੇਜ ਨਹੀਂ ਪਵਾ ਰਹੇ, ਕਿ ਕਿਸਾਨਾਂ ਦੇ ਮਤਲਬ ਕਿ ਖਾਤਿਆਂ ਦੇ ਵਿੱਚ ਨਾ ਤਾਂ ਪੈਸੇ ਆ ਰਹੇ। ਇਸ ਵੇਲੇ ਕਿਸਾਨੀ ਜਿਹੜੀ ਆ, ਕਣਕ ਦਾ ਟਾਈਮ ਆ ਬੀਜਣ ਦਾ। ਦੇਖੋ, ਇੱਕ ਤਾਂ ਝੋਨਾ ਬਹੁਤ ਲੇਟ ਵੱਢ ਹੋਣ ਦੇ ਨਾਲ ਕਣਕ ਦੀ ਫਸਲ ਜਿਹੜੀ ਲੇਟ ਹੋਈ ਆ। ਦੂਜੀ ਗੱਲ ਹੈ ਕਿ ਕਿਸਾਨੀ ਦੇ ਕੋਲ ਪੈਸੇ ਨਾ ਹੋਣ ਕਾਰਨ ਡੀਜ਼ਲ ਦੇ, ਡੀਏਪੀ ਖਾਦ ਦੀ ਬਹੁਤ ਵੱਡੀ ਥੋੜ ਆ। ਇਹਨਾਂ ਚੀਜ਼ਾਂ ਨੂੰ, ਸੀਡ ਲੈਣਾ ਕਣਕ ਦਾ, ਇਹਨਾਂ ਚੀਜ਼ਾਂ ਕਰਕੇ ਜਿਹੜੀ ਉਹ ਬੜੀ ਵੱਡੀ ਇੱਕ ਪ੍ਰੋਬਲਮ ਆਈ ਆ। ਪੰਜਾਬ ਸਰਕਾਰ ਦੀ ਇਸ ਗੱਲੋਂ ਬੜੀ ਨਿਖੇਧੀ ਵਾਲੀ ਗੱਲ ਆ ਕਿ ਢਿੱਲੀ ਕਾਰਗੁਜ਼ਾਰੀ, ਸਵਾਲੀਆ ਚਿੰਨ੍ਹ ਪੰਜਾਬ ਸਰਕਾਰ ਦੇ ਉੱਤੇ ਲੱਗਦੇ ਆ। ਕਿ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਨਿੱਜੀ ਤੌਰ ਤੇ ਦਖਲ ਦੇ ਕੇ ਇਹ ਜਿਹੜੀ ਮੰਡੀ ਆ, ਕੱਚੀ ਮੰਡੀ ਆ ਔਰ ਬਹੁਤ ਨੀਵੀਂ ਜਗ੍ਹਾ ਮੰਡੀ ਆ ਔਰ ਜਿਹਦੇ ਵਿੱਚ 4 ਲੱਖ ਦੇ ਗੇੜ ਕੱਟਾ ਭਰਿਆ ਪਿਆ, ਔਰ ਇਸ ਕੱਟੇ ਨੂੰ ਇਮੀਡੀਏਟਲੀ ਜਿਹੜੀ ਆ ਕਿਸਾਨਾਂ ਦੀ ਪਰਚੇਜ ਪਾ ਕੇ ਕਿਸਾਨਾਂ ਦੇ ਖਾਤੇ ਵਿੱਚ ਪੈਸੇ ਪਾਏ ਜਾਣ ਔਰ ਇਹਨੂੰ ਕਿਸੇ ਨਾ ਕਿਸੇ ਸੈਲਰ ਦੇ ਨਾਲ ਜੋੜ ਕੇ ਇਮੀਡੀਏਟਲੀ ਇਹਦੀ ਜਿਹੜੀ ਆ ਉਹ ਲਿਫਟਿੰਗ ਕਰਵਾਈ ਜਾਵੇ। ਔਰ ਜਿੱਥੇ ਤੱਕ ਕਿ ਆੜ੍ਹਤੀਏ ਜਾਂ ਸੈਲਰ ਵਾਲੇ ਵੀਰ ਜਿਹੜੇ ਆ ਪੰਜ ਤੋਂ ਚਾਰ ਕੱਟੇ ਮੰਗ ਕੇ ਕਹਿ ਰਹੇ ਆ ਕਿ ਕਿਸਾਨਾਂ ਨੂੰ ਜਾਂ 130 ਜਾਂ 150 ਰੁਪਈਆ ਮੰਗ ਰਹੇ ਆ, ਉਹਨਾਂ ਦੇ ਵਿਰੁੱਧ ਬਣਦੀ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਬਿਲਕੁਲ, ਜੇ ਕੋਈ ਵੀ ਸਰਕਾਰ ਨੂੰ ਇਸ ਗੱਲ ਦਾ ਪ੍ਰੂਫ ਚਾਹੀਦਾ ਹੋਵੇ ਤਾਂ ਬਿਲਕੁਲ ਜਿਹੜੀ ਸਾਡੀ ਜਥੇਬੰਦੀ ਆ ਉਹਦੇ ਕੋਲ ਬਹੁਤ ਰਿਕਾਰਡਿੰਗਾਂ ਆੜ੍ਹਤੀਆਂ ਦੀਆਂ ਔਰ ਬਹੁਤ ਜ਼ਿਆਦਾ ਹੀ ਇਹਨਾਂ ਦੇ ਸੈਲਰ ਮਾਲਕਾਂ ਦੀਆਂ ਰਿਕਾਰਡਿੰਗਾਂ ਆ, ਜਿਹੜੀਆਂ ਕਿ ਅਸੀਂ ਪੇਸ਼ ਕਰਕੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਾਉਣ ਲਈ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਔਰ ਕਰਨੀ ਚਾਹੀਦੀ।
ਹੁਣ ਜਿਹੜਾ ਕੀ ਫੈਸਲਾ, ਪ੍ਰਸ਼ਾਸਨਿਕ ਅਧਿਕਾਰੀ ਆਏ ਸੀ, ਕੀ ਫੈਸਲਾ ਹੋਇਆ?
ਹੁਣ ਫੈਸਲਾ ਇਹੀ ਹੋਇਆ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਕਿ ਪਹਿਲਾਂ ਇਮੀਡੀਏਟਲੀ ਤੁਹਾਡੀ ਜਿਹੜੀ ਆ, ਜਿਹੜਾ ਮਾਲ ਭਰਿਆ ਪਿਆ, ਬਹੁਤ ਦਿਨਾਂ ਤੋਂ ਪਰਚੇਜ ਨਹੀਂ ਪਾਈ ਗਈ, ਉਹਦੀ ਪਰਚੇਜ ਪਾ ਦਿੱਤੀ ਜਾਊਗੀ। ਔਰ ਸਾਡੇ ਨੂੰ ਤਾਂ ਇਹੀ, ਅਸੀਂ ਤਾਂ ਬਾਰ-ਬਾਰ ਕਿਹਾ ਕਿ ਕੋਈ ਵੀ ਕੱਟਾ ਰੱਖ ਕੇ ਪੂਰਨ ਤੌਰ ਤੇ ਜਿਹੜੀ ਉਹ ਪਰਚੇਜ ਪਾਈ ਜਾਵੇ, ਤਾਂ ਜੋ ਕਿਸਾਨਾਂ ਦਾ ਬਣਦੀ ਜਿਹੜਾ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਦਾ ਮੁੱਲ ਆ, ਉਹਨਾਂ ਨੂੰ ਮਿਲ ਸਕੇ। ਉਸ ਤੋਂ ਬਾਅਦ ਅਸੀਂ ਫੇਰ ਵੀ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਦੀ ਲਿਫਟਿੰਗ ਵੀ ਜਲਦੀ ਤੋਂ ਜਲਦੀ ਕਰਾਈ ਜਾਵੇ, ਕਿਉਂਕਿ ਕੱਚੇ ਥਾਂ ਮਾਲ ਲੱਗਾ ਆ ਔਰ ਕਰੋੜਾਂ ਰੁਪਈਆਂ ਦਾ ਮਾਲ ਆ, ਜਿਹਦੀ ਭਰਪਾਈ ਕਰਨੀ ਬਹੁਤ ਔਖੀ ਹੈ।
ਸਾਡੇ ਨਾਲ ਇਸ ਟਾਈਮ ਕਿਸਾਨ ਹੈਗੇ ਆ ਅਰਵਿੰਦਰ ਸਿੰਘ ਜੀ, ਤੇ ਆਜੋ ਜਾਣਦੇ ਹਾਂ ਉਹਨਾਂ ਦਾ ਇਸ ਧਰਨੇ ਬਾਰੇ ਕੀ ਕਹਿਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਨਾ ਤਾਂ ਦੇਖੋ ਜੀ ਅਸੀਂ ਲਾਇਆ ਆ, ਇਹ ਜਿੰਨੇ ਮੰਡੀ ਵਾਲੇ ਆੜ੍ਹਤੀਏ ਆ, ਇਹ ਕਹਿੰਦੇ ਆ ਵੀ 150 ਰੁਪਈਏ ਕੱਟ ਤੇ ਅਸੀਂ ਤੁਹਾਡਾ ਝੋਨਾ ਪਰਚੇਜ ਪਾਵਾਂਗੇ, ਤੇ ਅਸੀਂ ਇਸ ਗੱਲ ਤੇ ਨਹੀਂ ਸਹਿਮਤ।
ਮੈਂ ਉੱਥੇ ਬਾਹਰ ਹੀ ਆ। ਰਾਜਾ ਉੱਥੇ ਘਰੇ ਹੀ ਆ। ਕਿੱਥੇ ਕਰਕੇ ਆਏ ਹੋ? ਹੈਲੋ,
ਅਸੀਂ ਤਾਂ 1 ਰੁਪਈਆ ਵੀ ਕੱਟ ਤੇ ਝੋਨਾ ਨਹੀਂ ਪਵਾਵਾਂਗੇ।
ਹੈਲੋ,
ਅਸੀਂ ਤਾਂ ਪੂਰੇ ਰੇਟ ਤੇ ਝੋਨਾ ਪਵਾਵਾਂਗੇ ਤੇ ਸਾਰੇ ਪੈਸੇ ਲਵਾਂਗੇ। ਅਸੀਂ ਕੋਈ ਸਹਿਮਤ ਨਹੀਂ ਇਹਨਾਂ ਨਾਲ ਵੀ ਇਹ ਸਾਡੀ 150 ਰੁਪਈਆ ਕੱਟ ਸਾਡੀ ਕੱਟਣ। ਅਸੀਂ ਜਦ ਇਹਨੀ ਝੋਨਾ ਸਾਡਾ ਆਪਣੀ ਮਰਜ਼ੀ ਨਾਲ, ਆਪਣੇ ਟਾਈਮ ਤੇ, ਆਪਣੇ ਸਮੇਂ ਸਿਰ, ਜੋ ਇਹਨਾਂ ਦੀ ਥਿਊਰੀ ਬਣਦੀ ਸਰਕਾਰ ਦੀ, ਉਸ ਥਿਊਰੀ ਦੇ ਹਿਸਾਬ ਨਾਲ ਇਹਨੀ ਸਾਤੋਂ ਲਿਆ ਆ, ਤੇ ਹੁਣ ਜੋ ਸਰਕਾਰ ਪੈਸੇ ਰੇਟ ਦਿੰਦੀ ਆ, ਸਾਨੂੰ ਵੀ ਉਸ ਰੇਟ ਨਾਲ ਹੀ ਪੈਸੇ ਦਿੱਤੇ ਜਾਣ, ਤੇ ਕੋਈ ਕੱਟ ਨਹੀਂ ਹੈ ਸਾਨੂੰ ਮਨਜ਼ੂਰ।
ਹੈਲੋ।
ਧਰਨਾ ਸਾਡਾ ਚੱਲੂਗਾ ਜਿੰਨਾ ਚਿਰ ਮਰਜ਼ੀ ਚੱਲੇ, ਅਣਮਿੱਥੇ ਸਮੇਂ ਲਈ ਸਾਡਾ ਧਰਨਾ ਆ, ਇੱਥੇ ਹੀ ਰਵਾਂਗੇ ਦਿਨ ਰਾਤ ਸਾਰਾ, ਤੇ ਇਹੋ ਹੀ ਸਾਡੀ ਬੇਨਤੀ ਆ। ਹੋਰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਭੱਟੀ ਸਾਹਿਬ, ਅੱਜ ਦਾ ਜਿਹੜਾ ਚੌਂਕ ਬਾਜ਼ਾਰ 'ਚ ਭੱਠਾ ਵਿਖੇ ਧਰਨਾ ਲਾਇਆ ਗਿਆ ਹੈ, ਇਸ ਧਰਨੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜਨਾਬ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਆੜ੍ਹਤੀਏ ਤੇ ਸੈਲਰ ਵਾਲੇ ਨੇ, ਇਹ ਦੋਨੋਂ ਰਲੇ ਨੇ। ਇਹ ਜ਼ਿਮੀਂਦਾਰ ਦਾ 150 ਰੁਪਈਆ ਕਹਿੰਦੇ ਅਸੀਂ ਕੱਟ ਲਾਉਣਾ ਕੁਆਂਟਲ ਮਗਰ, ਜੋ ਅਸੀਂ ਕਿ ਕੱਟ ਨਹੀਂ ਲਵਾਉਣਾ ਚਾਹੁੰਦੇ। ਉਹਦੇ ਸਬੰਧ 'ਚ ਜਿੰਨੇ ਵੀ ਸਾਡੇ ਲਾਗੇ ਲਾਗੇ ਪਿੰਡਾਂ ਦੇ ਪਹੁੰਚੇ ਨੇ ਜ਼ਿਮੀਂਦਾਰ, ਜਿੰਨਾ ਚਿਰ ਸਾਡਾ ਪ੍ਰਸ਼ਾਸਨ ਸਾਡੀ ਮੰਗ ਪੂਰੀ ਨਹੀਂ ਕਰਦਾ, ਓਨਾ ਚਿਰ ਅਸੀਂ ਇੱਥੋਂ ਉੱਠਣਾ ਨਹੀਂ।